ਆਪਣਾ ਪੁਰਾਣਾ ਅੱਡਾ ਪੈਟਰੋਲ ਪੰਪ ਤੇ ਹੀ, ਜਿਵੇਂ ਤੁਹਾਨੂੰ ਦੱਸਿਆ ਮੈਸਰਖਾਨੇ ਪੰਪ ਤੇ। ਤੇ ਕਈ ਵੀਰ ਆਪਣਾ ਨਾਂ ਲੈ ਕੇ ਆਪਣੇ ਆਂਡੇ ਵੇਚ ਰਹੇ ਆ, ਉਹਨਾਂ ਦੇ ਫਰਾਡ ਤੋਂ ਬਚੋ। ਆਪਣੀ ਜਾਂ ਤਾਂ ਇੱਥੇ ਦੁਕਾਨ ਆ, ਜੇ ਕਿਤੇ ਆਪਣੀ ਫਰੈਂਚਾਈਜ਼ੀ ਤੁਹਾਨੂੰ ਮਿਲੂਗੀ ਮਿਲਦਾ ਉਹਦੇ ਬਾਬਤ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ। ਕੱਲ੍ਹ ਨੂੰ ਤੁਸੀਂ ਸਾਡੀ ਦੁਕਾਨ ਤੇ ਆ ਕੇ ਆਖੋ ਵੀ ਤੁਹਾਡੇ ਨਾਂ ਲੈ ਕੇ ਫਲਾਣੇ ਥਾਂ ਅਸੀਂ ਆਂਡੇ ਲਏ ਸੀ, ਤੁਹਾਡੇ ਤੇ ਵਿਸ਼ਵਾਸ ਕਰਕੇ ਅਸੀਂ ਉੱਥੋਂ ਲੈ ਲਏ, ਉਹ ਤੁਹਾਡਾ ਨਾਂ ਲੈਂਦਾ ਸੀ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ ਦੋਸਤੋ? Tiwana Farm channel ਤੇ ਸਵਾਗਤ ਹੈ। ਅੱਜ ਤੁਹਾਨੂੰ ਆਪਣੀ ਟਿਵਾਣਾ ਕਿਚਨ ਦਿਖਾਉਣੀ ਹੈ ਤੇ ਇੱਥੇ ਮਿਲਣ ਵਾਲੇ ਪ੍ਰੋਡਕਟ, ਪਦਾਰਥ ਤੁਹਾਨੂੰ ਦੱਸਣੇ ਆ ਕੀ ਕੀ ਮਿਲਦਾ। ਤੇ ਇੱਕ ਆਪਣੀ ਇਹਦੇ 'ਚ ਫਰੈਂਚਾਈਜ਼ੀ ਦੀ ਵੀ ਹੈਗੀ ਆ ਆਫਰ, ਜੇ ਕਿਸੇ ਨੇ ਆਪਣੀ ਟਿਵਾਣਾ ਕਿਚਨ ਦੀ ਫਰੈਂਚਾਈਜ਼ੀ ਲੈਣੀ ਉਹਦੇ ਬਾਰੇ ਵੀ ਹੈਗਾ। ਤੇ ਆਜੋ ਆਪਾਂ ਦਿਖਾਉਣੇ ਆ ਤੁਹਾਨੂੰ, ਅੱਗੇ ਚੱਲਦੇ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੀ ਲੋਕੇਸ਼ਨ ਦੱਸ ਦਿਆਂ। ਇੱਧਰ ਮੌੜ ਮੰਡੀ ਹੈ ਤੇ ਇੱਧਰਲੇ ਪਾਸੇ ਹੈਗਾ ਬਠਿੰਡਾ। ਮੌੜ ਤੋਂ ਬਠਿੰਡਾ ਰੋਡ ਦੇ ਉੱਤੇ ਪਿੰਡ ਪੈਂਦਾ ਇਹ ਮੈਸਰਖਾਨਾ। ਯਾਤਰੀ ਵਾਲੀ ਸੜਕ ਸਾਹਮਣੇ ਗੇਟ ਹੈ, ਗੇਟਾਂ ਦੇ ਸਾਹਮਣੇ ਆਪਣੀ ਬਿਲਕੁਲ ਦੁਕਾਨ ਹੈ। ਸਾਹਮਣੇ ਲਿਖਿਆ ਹੈ ਟਿਵਾਣਾ ਕਿਚਨ। ਇੱਥੇ ਸਭ ਤੋਂ ਪਹਿਲਾਂ ਤੁਹਾਨੂੰ ਮਿਲਣਗੇ ਜੀ ਦੇਸੀ ਆਂਡੇ, ਜਿਹੜੇ ਆਪਣੇ ਪਿਛਲੇ 3 ਸਾਲਾਂ ਤੋਂ ਚੱਲੇ ਆਉਂਦੇ ਆ। ਪਿਛਲੇ ਸਾਲ ਆਪਾਂ ਪੰਪ ਦੇ ਉੱਤੇ ਬਹਿੰਦੇ ਹੁੰਦੇ ਸੀਗੇ, ਅੱਗੇ ਇੰਡੇਨ ਦਾ ਪੰਪ ਸੀ, ਉੱਥੇ ਬਹਿੰਦੇ ਹੁੰਦੇ ਸੀ। ਹੁਣ ਆਪਾਂ ਇੱਥੇ ਪੱਕੇ ਡੇਰੇ ਲਾ ਲਏ। ਇੱਥੇ ਤੁਹਾਨੂੰ ਦੇਸੀ ਆਂਡੇ ਮਿਲਣਗੇ। ਦੇਸੀ ਅੰਡੇ ਅੱਜ ਬਿਨਾਂ ਪੈਕਿੰਗ ਤੋਂ ਆ, ਵੈਸੇ ਆਪਣੀ ਪੈਕਿੰਗ ਪੱਕੀ ਕਰੀ ਹੋਈ ਹੈ, ਪੈਕਿੰਗ ਮਿਲੂਗੀ। ਦੂਜੇ ਨੰਬਰ ਤੇ ਤੁਹਾਨੂੰ ਅਚਾਰ ਮਿਲੂਗਾ ਆਪਣੇ ਕੋਲੋਂ, ਦੇਸੀ ਮੁਰਗੇ ਦਾ ਅਚਾਰ, ਆਪਦਾ ਖੁਦ ਦਾ ਤਿਆਰ ਕਰਿਆ ਹੋਇਆ ਆਪਣਾ ਦੇਸੀ ਬੱਕਰੇ ਦਾ ਅਚਾਰ। ਤੇ ਇਹ ਤੁਸੀਂ ਆਨਲਾਈਨ ਵੀ ਮੰਗਾ ਸਕਦੇ ਹੋ ਆਪਣੇ WhatsApp number ਤੇ ਜਿਹੜਾ ਸਕਰੀਨ ਤੇ ਚੱਲਦਾ, ਤੇ WhatsApp ਕਰੋ, ਆਰਡਰ ਪਾਓ, ਪੈਸੇ ਪਾਓ ਤੇ ਆਪਣਾ ਐਡਰੈਸ ਪਾਓ, ਤੁਹਾਡੇ ਘਰ ਤੱਕ, ਜਿੱਥੋਂ ਤੱਕ ਤੁਹਾਡੇ ਨੇੜੇ ਸ਼ਹਿਰ ਤੱਕ ਪਹੁੰਚ ਜੂਗਾ ਅਚਾਰ। ਇੱਥੇ ਅਚਾਰ ਮਿਲਦਾ। ਤੇ ਦੂਜੀ ਗੱਲ ਆਪਾਂ ਫਰੈਂਚਾਈਜ਼ੀ ਦੀ ਕਰੀ ਸੀ। ਫਰੈਂਚਾਈਜ਼ੀ ਇਦਾਂ ਵੀ ਤੁਸੀਂ ਨਾ ਸਾਡੇ ਨਾਲ ਰਲ ਕੇ ਟਿਵਾਣਾ ਕਿਚਨ ਦੀ ਫਰੈਂਚਾਈਜ਼ੀ ਲੈ ਸਕਦੇ ਹੋ, ਜਿਹਦੇ ਵਿੱਚ ਤੁਹਾਡਾ 25 ਤੋਂ 30 ਹਜ਼ਾਰ ਜਾਂ ਵੱਧ ਤੋਂ ਵੱਧ 40,000 ਰੁਪਇਆ ਲੱਗਣਾ ਤੇ ਤੁਸੀਂ ਰੋਜ਼ ਦਾ 500, 700, 800 ਦਾ 1000 ਤੱਕ ਰੋਜ਼ ਦਾ ਕਮਾ ਸਕਦੇ ਹੋ। ਤੇ ਉਸੇ ਦਿਨ ਤੋਂ ਕਮਾਈ ਸ਼ੁਰੂ ਹੋ ਜੂਗੀ ਤੁਹਾਡੀ ਜਿੱਦੇ ਤੁਹਾਡੀ ਫਰੈਂਚਾਈਜ਼ੀ ਲੈ ਲਓਗੇ। ਇਹ ਨਹੀਂ ਹੈਗਾ ਵੀ ਤੁਹਾਨੂੰ ਰੁਕਣਾ ਪਊਗਾ। ਇਹ ਜੇ ਕੋਈ ਵੀਰ ਆਪਣੇ ਰਲ ਕੇ ਕੰਮ ਕਰਨਾ ਚਾਹੁੰਦਾ ਤਾਂ ਕਿਸੇ ਵੀ ਸ਼ਹਿਰ ਦਾ, ਕਿਸੇ ਵੀ ਪਿੰਡ ਦਾ ਬੰਦਾ ਆਪਣੇ ਨਾਲ ਰਲ ਕੇ ਕੰਮ ਕਰ ਸਕਦਾ। ਬਾਕੀ ਆਪਣੇ ਲੋਕਲ ਵੀਰਾਂ ਲਈ ਮੈਂ ਦੱਸ ਦਿਆਂ, ਇੱਥੇ ਆਪਾਂ ਨੂੰ ਹੁਣ ਅਵੇਲੇਬਲ ਬੋਇਲ ਐਗ ਮਿਲਣਗੇ, ਭੁਰਜੀ ਮਿਲ ਜੂਗੀ, ਆਮਲੇਟ ਮਿਲ ਜੂਗੀ ਤੇ ਰੋਸਟਡ ਮਿਲੂਗਾ ਸਪੈਸ਼ਲ। ਤੇ ਜਿਹੜੇ ਵੀਰ ਨਾਨ ਵੈਜ ਨਹੀਂ ਖਾਂਦੇ, ਉਹਨਾਂ ਲਈ ਗੋਭੀ ਵਾਲੇ ਪਕੌੜੇ ਨਾਲ ਗੁੜ ਵਾਲੀ ਚਾਹ ਇੱਥੇ ਤੁਹਾਨੂੰ ਅਵੇਲੇਬਲ ਮਿਲੂਗੀ। ਇਹ ਆਪਣਾ ਸਾਰਾ ਸੈਟਅਪ ਹੈ। ਤੇ ਜੇ ਤੁਸੀਂ ਜੀ ਆਇਆਂ ਨੂੰ ਤੁਹਾਡਾ, ਜਦੋਂ ਮਰਜ਼ੀ ਆਓ, ਆਂਡੇ ਲੈਣੇ ਆ ਆਂਡੇ ਲਿਜਾ ਸਕਦੇ ਹੋ। ਜੇ ਇੱਥੇ ਬਹਿ ਕੇ ਕੁਝ ਖਾਣਾ ਪੀਣਾ ਉਹ ਖਾ ਸਕਦੇ ਹੋ। ਜੇ ਕਿਸੇ ਨੇ ਅਚਾਰ ਆਰਡਰ ਕਰਨਾ ਮੁਰਗੇ ਦਾ ਜਾਂ ਬੱਕਰੇ ਦਾ, ਤੁਸੀਂ ਅਚਾਰ ਆਰਡਰ ਕਰ ਸਕਦੇ ਹੋ। ਇੱਕ ਗੱਲ ਹੋਰ, ਕਈ ਵੀਰ ਆਪਣਾ ਪੁਰਾਣਾ ਅੱਡਾ ਪੈਟਰੋਲ ਪੰਪ ਤੇ ਹੀ, ਜਿਵੇਂ ਤੁਹਾਨੂੰ ਦੱਸਿਆ ਮੈਸਰਖਾਨੇ ਪੰਪ ਤੇ, ਤੇ ਕਈ ਵੀਰ ਆਪਣਾ ਨਾਂ ਲੈ ਕੇ ਆਪਣੇ ਆਂਡੇ ਵੇਚ ਰਹੇ ਆ, ਉਹਨਾਂ ਦੇ ਫਰਾਡ ਤੋਂ ਬਚੋ। ਆਪਣੀ ਜਾਂ ਤਾਂ ਇੱਥੇ ਦੁਕਾਨ ਆ, ਜੇ ਕਿਤੇ ਆਪਣੀ ਫਰੈਂਚਾਈਜ਼ੀ ਤੁਹਾਨੂੰ ਮਿਲੂਗੀ, ਉੱਥੇ ਆਪਣੇ ਬਕਾਇਦਾ ਤੁਹਾਨੂੰ ਬੋਰਡ ਮਿਲਣਗੇ Tiwana ਕਿਚਨ ਦੇ ਲੱਗੇ ਹੋਏ ਤੇ ਬਕਾਇਦਾ ਹੀ ਆਪਣੇ ਉੱਤੇ ਜਿਹੜੇ ਆਂਡੇ ਹੋਣਗੇ, ਉਹਨਾਂ ਦੀ ਪੈਕਿੰਗ ਤੇ ਆਪਣਾ ਸਟਿੱਕਰ ਲੱਗਿਆ ਹੋਊ। ਜਿਹੜਾ ਅਚਾਰ ਹੋਊ, ਉਹਦੇ ਤੇ ਵੀ ਆਪਣਾ ਸਟਿੱਕਰ, ਆਪਣਾ Tiwana ਕਿਚਨ ਦਾ ਬਕਾਇਦਾ ਜਿਹੜਾ ਬ੍ਰਾਂਡ ਆਪਣਾ ਰਜਿਸਟਰਡ, ਉਹਦੇ ਤੇ ਤੁਹਾਨੂੰ ਲੱਗਿਆ ਮਿਲੂਗਾ। ਇਸ ਤੋਂ ਇਲਾਵਾ ਜੇ ਕੋਈ ਵੀ Tiwana ਕਿਚਨ ਦਾ ਜਾਂ Tiwana Farm ਜਾਂ Tiwana ਪੋਲਟਰੀ ਫਾਰਮ ਦਾ ਨਾਂ ਲੈ ਕੇ ਤੁਹਾਨੂੰ ਅੰਡੇ ਵੇਚਦਾ ਹੈ, ਤਾਂ ਉਹਦੇ ਤੇ ਵਿਸ਼ਵਾਸ ਕਦੇ ਨਾ ਕਰਿਓ, ਉਹ ਫਰਾਡ ਹੋ ਸਕਦਾ ਹੈ। ਉਹਦੇ ਚੋਂ ਕੀ ਨਿਕਲਦਾ ਹੈ, ਉਹਦੇ ਬਾਬਤ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ। ਕੱਲ੍ਹ ਨੂੰ ਤੁਸੀਂ ਸਾਡੀ ਦੁਕਾਨ ਤੇ ਆ ਕੇ ਆਖੋ ਵੀ ਤੁਹਾਡੇ ਨਾਂ ਲੈ ਕੇ ਫਲਾਣੇ ਥਾਂ ਅਸੀਂ ਅੰਡੇ ਲਏ ਸੀ, ਤੁਹਾਡੇ ਤੇ ਵਿਸ਼ਵਾਸ ਕਰਕੇ ਅਸੀਂ ਉੱਥੋਂ ਲੈ ਲਏ, ਉਹ ਤੁਹਾਡਾ ਨਾਂ ਲੈਂਦਾ ਸੀਗਾ, ਉਹਦੇ 'ਚ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ। ਸਾਡਾ ਸਪੈਸ਼ਲ ਸਟਿੱਕਰ, ਸਪੈਸ਼ਲ ਲੋਗੋ ਸਾਡੇ ਅੰਡਿਆਂ ਤੇ, ਸਾਡੇ ਅਚਾਰ ਤੇ, ਸਾਡੀ ਫਰੈਂਚਾਈਜ਼ੀ ਦਾ ਜੋ ਵੀ ਸਮਾਨ ਤੁਹਾਨੂੰ ਮਿਲੂਗਾ, ਉਹ ਤੇ ਲੱਗਿਆ ਹੋਊਗਾ। ਤੇ ਆਪਣਾ ਮੇਨ ਜਿਹੜਾ ਹੈਗਾ ਉਹ ਮੈਸਰਖਾਨੇ ਆ, ਤੇ ਤੁਸੀਂ ਪਹੁੰਚ ਸਕਦੇ ਹੋ। ਜੀ ਆਇਆਂ ਨੂੰ, ਧੰਨਵਾਦ।